ਤੇ ਇਹ ਸਰੀਰ ਆਪਾਂ ਇੱਥੇ ਛੱਡ ਜਾਣਾ ਤੇ ਆਤਮਾ ਜਿਹੜੀ ਨਿਕਲ ਕੇ ਉਹ ਇਹ ਪਰਮਾਤਮਾ ਦੀ ਅੰਸ਼ ਹੈ ਆਤਮਾ ਜਿਹੜੀ।
ਮੈਂ ਉਹੀ ਕਹਿਣਾ ਜੀ ਵੀ ਸ਼ਬਦ ਹੀ ਪਰਮਾਤਮਾ ਵਾ,
ਸ਼ਬਦ ਹੀ ਪਰਮਾਤਮਾ। ਉਹ ਲਿਖਿਆ ਨਹੀਂ ਗੁਰਬਾਣੀ 'ਚ, ਸ਼ਬਦੇ ਧਰਤੀ ਸ਼ਬਦੇ ਆਕਾਸ਼, ਸ਼ਬਦੇ ਸ਼ਬਦ ਭਇਆ ਪ੍ਰਗਾਸ, ਸਗਲੀ ਸ੍ਰਿਸ਼ਟ ਸ਼ਬਦ ਕੇ ਪਾਸੇ, ਨਾਨਕ ਸ਼ਬਦ ਘਟੇ ਘਟ ਆਸੇ।
ਹਾਂਜੀ। ਬਿਲਕੁਲ। ਹਾਂਜੀ।
ਬਸ ਇਹ ਆਖੇ
ਸ਼ਬਦ ਹੀ ਜਿਹੜਾ ਤੁਹਾਡੇ ਚੋਂ ਬੋਲਦਾ ਤੇ ਮੇਰੇ ਸ਼ਬਦ ਹੀ ਆ।
ਸ਼ਬਦ ਹੀ ਜਿਹੜਾ ਚੱਲਦਾ ਵਾ ਸਰੀਰ ਦੇ ਅੰਦਰ, ਉਹਦੇ ਨਾਲ ਆਪਣਾ ਜਿੰਦੇ ਆ।
ਸ਼ਬਦ ਹੀ ਚੱਲ ਜਾਂਦਾ ਤੇ ਕਹਿੰਦੇ
ਸ਼ਬਦ ਹੀ ਚੱਲ ਜਾਂਦਾ, ਸ਼ਬਦ ਨਿਕਲ ਜਾਂਦਾ ਸਰੀਰ ਚੋਂ। ਕਹਿੰਦਾ ਜਿਸ ਦਿਨ ਇਹ ਸ਼ਬਦ ਨੂੰ ਪਰਮਾਤਮਾ ਨੇ ਇਹਦੇ ਵਿੱਚੋਂ ਕੱਢ ਲਿਆ ਨਾ, ਵਿੱਚੋਂ ਕੱਢ ਲਿਆ ਆਪਣਾ, ਤੇ ਉਹ ਦਿਨ ਪਰਲੋ ਮਹਾ ਪਰਲੋ ਹੋ ਜਾਣੀ, ਕੋਈ ਜਿੰਦਾ ਨਹੀਂ ਰਹਿਣਾ।
ਹਾਂਜੀ,
ਸ਼ਬਦ ਕਰਕੇ ਆਪਾਂ ਇਸ ਸੰਸਾਰ ਦੇ ਵਿੱਚ ਬੈਠੇ ਹਾਂ।
ਬਿਲਕੁਲ, ਬਿਲਕੁਲ ਜੀ।
ਹਰ ਇੱਕ ਆਤਮਾ ਦੇ ਵਿੱਚ ਉਹ ਸ਼ਬਦ ਹੈ, ਉਹਦਾ ਕਿਣਕਾ ਰਤੀ ਰਤੀ ਪਰਮਾਤਮਾ ਦਾ।
ਹਾਂਜੀ।
ਪਰਮਾਤਮਾ ਤੋਂ ਵਿਛੜ ਕੇ ਜਿਹੜੀ ਅੰਸ਼ ਵਾ ਨਾ ਆਤਮਾ, ਉਹ ਹਰ ਕਣ ਕਣ ਦੇ ਵਿੱਚ, ਪੱਤੇ ਪੱਤੇ ਦੇ ਵਿੱਚ, ਜਰੇ ਜਰੇ ਦੇ ਵਿੱਚ ਸਮਾਈ ਹੋਈ ਹੈ।
ਬਿਲਕੁਲ, ਬਿਲਕੁਲ ਜੀ, ਉਹ ਸ਼ਬਦ ਪੱਤੇ 'ਚ ਵੀ ਆ।
ਪੱਤੇ 'ਚ ਵੀ ਆ, ਤੇ ਜਾਨਵਰ, ਕੀੜੇ ਮਕੌੜੇ, ਹਾਂ, ਫਿਰ ਲਿਖਿਆ ਨੀ ਗੁਰਬਾਣੀ 'ਚ, ਲੱਖ 84 ਜੂਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ।
ਸਾਰੇ ਹੀ ਸ਼ਬਦ ਵਾ। ਹਾਂਜੀ।
ਇਹ ਜਿਹੜਾ ਮਾਨਸ ਵਾ ਨਾ,
ਇਹ ਪਛਾਣ ਸਕਦਾ ਆਪਣੇ ਆਪ ਨੂੰ।
ਪਛਾਣ ਸਕਦਾ।
ਹਾਂਜੀ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਆਪਣਾ ਮੂਲ ਬਿਲਕੁਲ ਜੀ।
ਤੂੰ ਇਹ ਪਛਾਣ ਕਿ ਉਹ ਤੇਰੇ ਅੰਦਰ ਬੁੱਧੀ ਆ, ਤੇ ਬੁੱਧੀ ਦੇ ਨਾਲ ਹੀ ਬੰਦਾ ਪਛਾਣ ਸਕਦਾ। ਜਿਹੜੇ ਕੀੜੇ ਮਕੌੜੇ, ਜੀਵ ਜੰਤੂ, ਜਾਨਵਰ ਆ, ਉਹਨਾਂ ਨੂੰ ਬੁੱਧੀ ਹੈ ਨਹੀਂ ਗੀ। ਸਿਰਫ ਇੱਕ
ਉਹਨਾਂ ਨੂੰ ਇਹੀ ਬੁੱਧੀ ਹੈ ਵੀ ਖਾਈਏ ਪੀਏ ਤੇ ਆਪਣਾ ਕੰਮ ਕਾਰ ਕਰੀ ਜਾਈਏ।
ਖਾਈਏ ਪੀਏ, ਆਪਣਾ ਕੰਮ ਕਰਦੇ ਤੇ
ਆਪਣਾ ਕੰਮ ਕਾਰ ਕਰੀਏ।
ਤੇ ਇੱਕ ਇਹ ਦੋ ਕਰਮ ਕਰਦਾ ਇਨਸਾਨ ਜਿਹੜਾ। ਇਨਸਾਨ ਇੱਕ ਤੇ ਜੂਨੀ ਵੀ ਭੋਗਦਾ ਤੇ ਦੂਜਾ ਕਰਮ ਵੀ ਕਰਦਾ। ਤੇ ਕਹਿੰਦੇ ਕਰਮ ਪ੍ਰਧਾਨ ਆ। ਤੇ ਉਹ ਜਿਹੜੇ ਦੂਜੇ ਜੀਵ ਜੰਤੂ ਆ, ਉਹ ਕੋਈ ਕਰਮ ਥੋੜ੍ਹੀ ਕਰਦੇ ਆ, ਉਹ ਤੇ ਜੂਨੀਆਂ ਭੋਗਣ ਡਏ ਆ।
ਹਾਂਜੀ।
ਹੈਂ? ਸਿਰਫ ਇਨਸਾਨ ਹੀ ਆ ਜਿਹੜਾ ਇੱਕ ਦੂਜੇ ਬੁਰਾ ਵੀ ਸੋਚਦਾ, ਹੈਂ, ਕੋਈ ਚੰਗਾ ਵੀ ਸੋਚਦਾ। ਉਹ ਇਹ ਸਿਰਫ ਇਹਨੂੰ ਹੀ ਮੌਕਾ, ਇਸ ਮਨੁੱਖਾ ਜੇ ਦੇਹੀ ਨੂੰ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵਾ। ਇਹ ਦੇਹੀ ਨੂੰ ਦੇਵੀ ਦੇਵਤੇ ਵੀ ਲੋਚਦੇ ਆ ਕਿ ਮਾਲਕਾ ਸਾਨੂੰ ਮਨੁੱਖਾ ਜਨਮ ਦੇ।
ਤੇ ਅਸੀਂ ਇਹ ਪਛਾਣੀਏ ਆਪਣੇ
ਅਸੀਂ ਆਪਣੇ ਆਪ ਨੂੰ ਪਛਾਣੀਏ ਤੇ ਤੇਰੀ ਭਗਤੀ ਕਰੀਏ, ਸ਼ਬਦ ਦੀ ਕਮਾਈ ਕਰੀਏ, ਤੇ ਤੇਰੇ ਨਾਲ ਅਸੀਂ
ਸ਼ਬਦ ਦੀ ਕਮਾਈ ਕਿੱਦਾਂ ਕੀਤੀ ਜਾ ਸਕਦੀ?
ਸ਼ਬਦ ਦੀ ਕਮਾਈ ਇੱਕ ਗੁਰੂ ਚਾਹੀਦਾ। ਜਿੱਦਾਂ ਨਿੱਕਾ ਜਿਹਾ ਬੱਚਾ ਹੁੰਦਾ ਤੇ ਬੱਚੇ ਦਾ ਗੁਰੂ ਕਿਹੜਾ ਹੁੰਦਾ? ਜਦੋਂ ਜਨਮ ਲੈਂਦਾ ਉਦੋਂ ਗੁਰੂ ਕੌਣ ਹੁੰਦਾ? ਉਹਦੀ ਮਾਂ ਹੁੰਦੀ ਆ।
ਹਾਂਜੀ।
ਫਿਰ ਉਹ ਵੱਡਾ ਹੁੰਦਾ, ਜਵਾਨ ਹੁੰਦਾ, ਫਿਰ ਆਪਾਂ ਸਕੂਲ 'ਚ ਪਾਉਂਦੇ ਉਹਨੂੰ, ਤੇ ਸਕੂਲ ਦੇ ਵਿੱਚ ਕੌਣ ਟੀਚਰ ਹੁੰਦਾ ਫਿਰ? ਉਹਦਾ ਟੀਚਰ।
ਟੀਚਰ। ਹਾਂਜੀ।
ਪੜ੍ਹਾਈ ਕਰ ਲੈਂਦਾ। ਉਸ ਤੋਂ ਬਾਅਦ ਜਿਹੜਾ ਅਧਿਆਤਮਕ ਗੁਰੂ ਹੁੰਦਾ, ਧਾਰਮਿਕ ਗੁਰੂ ਜਿਹਨੂੰ ਕਹਿੰਦੇ ਅਧਿਆਤਮਕ, ਉਹ ਉਹਨੂੰ ਅਧਿਆਤਮਕ ਨੂੰ ਮਤਲਬ ਜਿਹੜਾ ਵਾ ਉਹ ਦੱਸਦਾ ਉਹਦੇ ਬਾਰੇ।
ਹਾਂਜੀ, ਹਾਂਜੀ। ਹਾਂਜੀ।
ਵੀ ਯਾਰ ਤੂੰ ਇੱਥੇ ਸਿਰਫ ਇਹ ਜੂਨ ਭੋਗਣ ਨਹੀਂ ਆਇਆ, ਤੂੰ ਕਰਮ ਵੀ ਚੰਗੇ ਕਰ, ਤੇ ਉਹ ਪਰਮਾਤਮਾ ਦੇ ਨਾਲ ਵੀ ਮਿਲਾਪ ਕਰਨਾ ਤੂੰ।
ਹਾਂਜੀ।
ਤੇ ਉਹ ਫਿਰ ਆਪਣੇ ਆਪ ਨੂੰ ਸਾਨੂੰ ਦੱਸਦਾ ਉਹ ਗੁਰੂ ਜਿਹੜਾ ਹੁੰਦਾ।
ਮੈਂ ਤੇ ਇਹੀ ਕਹਿਣਾ ਵੀ ਸ਼ਬਦ ਹੀ ਗੁਰੂ ਆ।
ਸ਼ਬਦ ਮਿਲਣਾ।